ਸ਼੍ਰੀ ਹਰ ਗੁਬਿੰਦਪੁਰ ਨਗਰ ਕੌਂਸਲਰ ਦੇ ਵਿੱਚ ਰਖੜੀ ਦਾ ਤਿਹਾਰ ਮਨਾਇਆ ਗਿਆ ਜਿਸ ਵਿੱਚ ਕੌਂਸਲਰ ਦੇ ਪ੍ਰਧਾਨ ਨਵਦੀਪ ਸਿੰਘ ਪੰਨੂ ਨੇ ਛੋਟੀਆਂ-ਛੋਟੀਆਂ ਬੱਚੀਆਂ ਤੋਂ ਰਖੜੀ ਬਣਵਾਈ ਅਤੇ ਉਹਨਾਂ ਨੂੰ ਤੋਹਫੇ ਦਿੱਤੇ ਤੁਸੀਂ ਦੇਖ ਰਹੇ ਹੋ 247 ਨਿਊਜ਼ ਪੰਜਾਬ ਬਿਊਰੋ ਚੀਫ ਬਜਤਰ ਸਿੰਘ ਕਲਸੀ ਦੀ ਖਾਸ ਰਿਪੋਰਟ ਸ਼੍ਰੀਸ਼ ਉਹ ਗੋਪੀ Aitha aitha Thamru pita, aina kumwa. A, vannu, vannu. Hello, video on the... Hello, video on the... Terima kasih telah <laughs> ਚੱਲ ਪੜੋ ਨੀ ਜਾਂਦੇ ਨਾ ਵੇਟਿੰਗ ਹਾਲ ਚ ਬਹਾਈ ਜਾਓ ਬਈ ਇੱਥੇ ਭਰ ਇਕੱਠੇ ਕਰ ਲੈ ਨਹੀਂ ਤਾਂ ਸੋਰੀ ਇਸ ਪੱਲੇ ਬੋਣਾ ਕਰਕੇ ਇੱਥੇ ਬੈਠਾ ਰਹੋ 好了好了，咱们不不不不不。 ਦੀ ਵੇ ਵੇਸ ਤੇ ਇੰਦਾਂ ਦੀ ਕੁੱਠੀ ਲਾਉਣੀ ਹੈ ਅੱਜ ਤੋਂ ਅੱਜ ਅੱਜ ਰੱਖੜੀ ਦੇ ਕਿਹੜੇ ਅੱਜ ਕਿਹੜੇ ਮੈਂ ਅੱਜ ਰਖੜ ਪੁੰਨਿਆਂ ਦੇ ਉੱਤੇ ਅੱਜ ਰੱਖੜੀ ਦੇ ਤਿਉਹਾਰ ਉੱਤਰ ਦੇਸ਼ ਵਿਦੇਸ਼ ਚ ਵੱਸਦੀਆਂ ਆਪਣੀਆਂ ਸਾਰੀਆਂ ਹੀ ਜਿਹੜਾ ਇੱਕ ਭੈਣ ਤੇ ਭਰਾ ਦਾ ਇੱਕ ਪਵਿੱਤਰ ਤਿਉਹਾਰ ਆ ਉਹਦੇ ਉੱਪਰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਰੱਖੜੀ ਤੇ ਰਖੜ ਪੁੰਨਿਆਂ ਦਾ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਔਰ ਪ੍ਰਮਾਤਮਾ ਸਦਾ ਇਸ ਪਵਿੱਤਰ ਰਿਸ਼ਤੇ ਭੈਣ ਤੇ ਭਰਾ ਦੇ ਰਿਸ਼ਤੇ ਉੱਪਰ ਸਦਾ ਮੇਰ ਭਰਿਆ ਹੱਥ ਰੱਖਣ ਔਰ ਇਹ ਪਵਿੱਤਰ ਰਿਸ਼ਤਾ ਸਦਾ ਜਿਹੜਾ ਆ ਭਰਾ ਭੈਣਾਂ ਦੇ ਸਾਹਾਂ ਜੀਣ ਤੇ ਭੈਣਾਂ ਭਰਾ ਦੇ ਸਾਹਾਂ ਚ ਜੀਣ ਸਦਾ ਇਹ ਜਿਹੜਾ ਪਵਿੱਤਰ ਰਿਸ਼ਤਾ ਸਦਾ ਬਣਿਆ ਰਵੇ ਔਰ ਖਾਸ ਕਰਕੇ ਅੱਜ ਨਗਰ ਕੌਂਸਲ ਵਿਕੇ ਮੇਰੀਆਂ ਨੰਨੀਆਂ ਮੁੰਨੀਆਂ ਛੋਟੀਆਂ ਵੱਡੀਆਂ ਹਰ ਸਾਲ ਦੀ ਤਰ੍ਹਾਂ ਤੇ ਜਦੋਂ ਦਾ ਮੈਂ ਨਗਰ ਕੌਂਸਲ ਦਾ ਪ੍ਰਧਾਨ ਬਣਿਆ ਹਰ ਸਾਲ ਮੇਰੀਆਂ ਭੈਣਾਂ ਮੇਰੇ ਵਾਸਤੇ ਰਖੜੀ ਬੰਨਣਾ ਆਉਂਦੀਆਂ ਔਰ ਬਹੁਤ ਸਾਰੇ ਲੋਕਾਂ ਵਾਸਤੇ ਇਹ ਤਿਹਾਰ ਕੋਈ ਇੱਕ ਇੱਕ ਦੇਣੇ ਲੜੇ ਦਾ ਪ੍ਰਤੀਗ ਉਪਰ ਮੇਰੇ ਲਈ ਔਰ ਮੇਰੀਆਂ ਇਹਨਾਂ ਭੈਣਾਂ ਵਾਸਤੇ ਸਾਡਾ ਇੱਕ ਬੰਧਨ ਦਾ ਇਹ ਰਿਸ਼ਤਾ ਹੈ ਪਰਮਾਤਮਾ ਸਦਾ ਸਾਨੂੰ ਇਸ ਰਿਸ਼ਤੇ ਚ ਬੰਨਿਆ ਰੱਖੇ ਔਰ ਮੈਂ ਅਰਦਾਸ ਕਰਦਾ ਕਿ ਪਰਮਾਤਮਾ ਛੇਵੀਂ ਪਾਛਾਈ ਮੇਰੇ ਇਸ ਸਮੁੱਚੀਆਂ ਭੈਣਾਂ ਤੇ ਮਿਹਰ ਭਰਿਆ ਹੱਥ ਰੱਖੇ ਸਮੁੱਚੀਆਂ ਮੇਰੀਆਂ ਇਹਨਾਂ ਸਮੁੱਚੇ ਭਰਾਵਾਂ ਦੀਆਂ ਭੈਣਾਂ ਤੇ ਔਰ ਜਿਹੜੀਆਂ ਭੈਣਾਂ ਆ ਸਮੁੱਚੇ ਭਰਾਵਾਂ ਵਾਸਤੇ ਜਿਹੜਾ ਲੰਬੀ ਉਮਰ ਦੀ ਅਰਦਾਸ ਕਰਦੀਆਂ ਨੇ ਔਰ ਸਾਰੀਆਂ ਹੀ ਭੈਣਾਂ ਦੇ ਉੱਤੇ ਮਿਹਰ ਭਰਿਆ ਹੱਥ ਪਰਮਾਤਮਾ ਰੱਖੇ ਸਾਰਿਆਂ ਦਾ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ